ਇਹ ਮਨ ਸਾਚਾ ਸਚ ਰਤਾ ਸਚੇ ਰਹਿਆ ਸਮਾਏ। This is mind is attached to the truth and it remain permeated with the true one. ਇਹ ਮਨ ਸਾਚਾ ਸਚ ਰਤਾ ਹੈ, ਮੇਰਿਆ ਮਨਾ, ਜੇ ਤੂੰ ਸੱਚ ਦੇ ਨਾਲ ਜੁੜਿਆ ਹੋਇਆ ਤਾਂ ਤੈਨੂੰ ਘਬਰਾਉਣ ਦੀ ਲੋੜ ਕੀ ਆ? ਪਰਮੇਸ਼ਵਰ ਜੀ ਆਪ ਹੀ ਤੈਨੂੰ ਸਮਾਏ, ਤੈਨੂੰ ਆਪ ਹੀ ਆਪਣੀ ਸ਼ਰਨ ਦੇ ਵਿੱਚ ਲੈ ਲੈਣਗੇ। ਤੂੰ ਪਰਮੇਸ਼ਰ ਦੀ ਜੋਤ ਹੈ ਤੇ ਪਰਮੇਸ਼ਰ 'ਚ ਮਿਲ ਜਾਏਗਾ। ਇਸ ਕਰਕੇ ਜੀਵਨ ਦੇ ਵਿੱਚ ਡਰੇ ਉਹ, ਜੀਵਨ ਦੇ ਵਿੱਚ ਘਬਰਾਏ ਉਹ, ਦੋਸ਼ੀ ਉਹ ਜਿਹਨੇ ਦੁਸ਼ਟ ਕਰਮ ਕੀਤੇ ਨੇ। ਇਸ ਕਰਕੇ ਸਾਰਿਆਂ ਦਾ ਭਲਾ ਕਰੋ। ਅਗਰ ਤੁਸੀਂ ਸੱਚੇ ਹੋ ਤਾਂ ਡਰਨ ਦੀ ਲੋੜ ਨਹੀਂ। ਅਗਰ ਤੁਸੀਂ ਪਾਪਾਂ ਦੀ ਕਮਾਈ ਕਰ ਰਹੇ ਹੋ ਤਾਂ ਤੁਹਾਨੂੰ ਸੁਧਾਰ ਦੀ ਲੋੜ ਹੈ, ਕਿਉਂਕਿ ਹਮੇਸ਼ਾ ਆਪਾਂ ਨਹੀਂ ਰਹਿਣਾ। ਇਸ ਕਰਕੇ ਸਾਰਿਆਂ ਦਾ ਭਲਾ ਕਰੋ, ਲੋੜਵੰਦਾਂ ਦਾ ਸਹਾਰਾ ਬਣੋ, ਇੱਕ ਓੰਕਾਰ ਦਾ ਸਿਧਾਂਤ ਸਭ ਨੂੰ ਦਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਗੁਰਬਾਣੀ ਤੇ ਉਹਨਾਂ ਦੇ ਸਰੂਪ ਅੱਗੇ ਨਤਮਸਤਕ ਹੁੰਦੇ ਰਹੋ।